ਮੇਰੀ ਪੀਰੀ ਦੇ ਮਾਲਕ ਨੇ ਬਰ ਦਿੱਤਾ ਸੀ ਗੁਰੂ ਤੇਗ ਬਹਾਦਰ ਜੀ ਦੇ ਵੱਡੇ ਭਰਾਤਾ ਨੂੰ ਕਿ ਅਟਲ ਰਾਏ ਤੂੰ ਸਾਡਾ ਬਚਨ ਮੰਨ ਕੇ ਸਰੀਰ त्यागਿਆ ਅੱਜ ਤੋਂ ਤੈਨੂੰ ਅੰਮ੍ਰਿਤਸਰ ਦਾ ਕੋਤਵਾਲ ਥਾਪਦੇ ਹਾਂ ਕੋਤਵਾਲ ਥਾਣੇਦਾਰ ਅੰਮ੍ਰਿਤਸਰ ਦਾ ਕੋਤਵਾਲ ਕੌਣ ਹੈ ਬਾਬਾ ਅਟਲ ਰਾਏ ਜੀ ਅੱਜ ਵੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸਿੰਘ ਸਾਹਿਬ ਦੀ ਇਹ ਨੁਕਤੀ ਹੁੰਦੀ ਹੈ ਉਹਨਾਂ ਚਰਨ ਯੁਗਤੀ ਪ੍ਰਵਾਨ ਨਹੀਂ ਮੰਨੀ ਜਾਂਦੀ ਜਿੰਨਾ ਚਿਰ ਜਾ ਕਰਕੇ ਬਾਬਾ ਅਕਾਲ ਰਾਏ ਜੀ ਦੇ ਨਤਮਸਤਕ ਨਹੀਂ ਹੁੰਦੇ ਤੇ ਬਾਬਾ ਅਕਾਲ ਰਾਏ ਜੀ ਦੇ ਅਰਦਾਸ ਹੁਕਮਨਾਮਾ ਪ੍ਰਸ਼ਾਦ ਨਹੀਂ ਵਰਤਦਾ ਉਹਨਾਂ ਚਿਰ ਨਵਨਯੁਗਤ ਸਿੰਘ ਸਾਹਿਬ ਗ੍ਰੰਥੀ ਸਿੰਘ ਦੇ ਦਸਕਤ ਨਹੀਂ ਹੁੰਦੇ ਬਾਬਾ ਅਕਾਲ ਰਾਏ ਜੀ ਦੇ ਸਥਾਨ ਤੇ ਜਾ ਕੇ ਮਰਜ਼ਾਦਾ ਪੂਰੀ ਹੁੰਦੀ ਹੈ ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਐਲਾਨ ਹੋ ਜਾਵੇ ਭਾਵੇਂ ਉੱਪਰਲਾ ਚੋਲਾ ਦਰਸ਼ਨੀ ਜੋੜੀ ਚ ਪਹਿਨਾਇਆ ਜਾਵੇ ਇਹ ਸਿੰਘ ਸਹਿਬਾਨ ਦੀ ਨਿਯੁਕਤੀ ਦੀਆਂ ਮਰਜ਼ਾਦਾਵਾਂ ਨੇ ਪਹਿਲਾਂ ਅਕਾਲ ਤਖਤ ਸਾਹਿਬ ਉੱਪਰ ਫਸੀਲ ਤੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਲਾਨ ਕਰਦਾ ਹੈ ਕਿ ਫਲਾਣ ਗ੍ਰੰਥੀ ਸਿੰਘ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸਿੰਘ ਸਹਿਬ ਦੀ ਪਦਵੀ ਤੇ ਨਿਯੁਕਤ ਕੀਤਾ ਜਾਂਦਾ ਹੈ ਫਿਰ ਸਮੁਤਾ ਪੰਥ ਉੱਤੇ ਦਸਤਾਰਾਂ ਭੇਟ ਕਰਦਾ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੱਡ ਗ੍ਰੰਥੀ ਚੋਲਾ ਪਹਿਨਾਉਂਦੇ ਆ ਦਰਸ਼ਨੀ ਡਿਊਟੀ ਫੇਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਰੋਜ਼ਾਨਾ ਨਾਲੋਂ ਵੱਖਰੀ ਅਰਦਾਸ ਹੁੰਦੀ ਹੈ ਕੁੜਾ ਪ੍ਰਸ਼ਾਦ ਦੀ ਦੀਗ ਨਾਲ ਅਰਦਾਸ ਹੁੰਦੀ ਹੈ ਉਹ ਨਵਨਯੁਗਤ ਸਿੰਘ ਸਾਹਿਬਾਨ ਹੁਕਮ ਲੈਂਦੇ ਆ ਮਹਾਰਾਜ ਦੀ ਹਜ਼ੂਰੀ ਵਿੱਚੋਂ ਸਾਰੀ ਮਰਜ਼ਾਦਾ ਹੋ ਜਾਂਦੀ ਹੈ ਪਰ ਪ੍ਰਵਾਨ ਉਹਨਾਂ ਚਰਣੀ ਹੁੰਦਾ ਜਿਨ੍ਹਾਂ ਚ ਰੋਦੂ ਬਾਅਦ ਪ੍ਰਕਰਮਾ ਕਰਕੇ ਬਾਬਾ ਟਲ ਰਾਏ ਜੀ ਦੇ ਅਸਥਾਨ ਤੇ ਮੱਥਾ ਟੇਕ ਕੇ ਅਰਦਾਸ ਹੋ ਕਰਕੇ ਹੁਕਮਨਾਮਾ ਹੋ ਕੇ ਦੇਗ ਵਰਤਦੀ ਹੈ ਉਸ ਤੋਂ ਬਾਅਦ ਫਿਰ ਰਜਿਸਟਰ ਦੇ ਵਿੱਚ ਹਾਜ਼ਰੀ ਲੱਗਦੀ ਉਹਨਾਂ ਚਿਰ ਸਿੰਘ ਸਾਹਿਬ ਪ੍ਰਵਾਨ ਨਹੀਂ ਮੰਨਿਆ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁਕਮ ਹੈ ਕਿ ਜਿੰਨਾ ਚਿਰ ਤੇਰੀ ਪ੍ਰਵਾਨਗੀ ਨਹੀਂ ਹੋਵੇਗੀ ਅਟਲ ਰਾਏ ਉਹਨਾਂ ਚਿਰ ਇੱਥੇ ਕਾਰਜ ਪ੍ਰਵਾਨ ਨਹੀਂ ਹੋਇਆ ਕਰੇਗਾ